ਕੈਨੇਡੀਅਨ ਪੋਸਟਲ ਵਿਭਾਗ ਨੇ Komagata Maru ਘਟਨਾ ਦੀ ਯਾਦ ਦੇ ਵਿੱਚ ਡਾਕ ਟਿਕਟ ਜਾਰੀ ਕਰ ਦਿੱਤੀ ਹੈ। ਮਈ ਉੱਨੀ ਸੌ ਚੌਦਾਂ ਨੂੰ ਇਹ ਘਟਨਾ ਵਾਪਰੀ ਸੀ, ਇਹ ਸਾਕਾ ਵਾਪਰਿਆ ਸੀ ਅਤੇ ਸੌਵੀਂ ਵਰ੍ਹੇਗੰਢ ਦੇ ਮੌਕੇ ਸਾਕਾ ਕਾਮਾਗਾਟਾਮਾਰੂ ਦੀ ਯਾਦ ਦੇ ਵਿੱਚ ਕੈਨੇਡੀਅਨ ਪੋਸਟਲ ਵਿਭਾਗ ਨੇ ਡਾਕ ਟਿਕਟ ਜਾਰੀ ਕੀਤੀ ਹੈ। ਉੱਨੀ ਸੌ ਚੌਦਾਂ ਦੇ ਵਿੱਚ Komagata Maru ਦੀ ਘਟਨਾ ਵਾਪਰੀ ਸੀ, ਜਦੋਂ ਬਾਬਾ ਗੁਰਦਿੱਤਾ ਸਿੰਘ ਕੁਝ ਭਾਰਤੀਆਂ ਦੇ ਸਮੇਤ ਤਿੰਨ ਸੌ ਛਿਹੱਤਰ ਵਿਅਕਤੀਆਂ ਦੇ ਸਮੇਤ ਕੈਨੇਡਾ ਪਹੁੰਚੇ ਸਨ, ਪਰ ਉਹਨਾਂ ਨੂੰ ਕੈਨੇਡਾ ਤੋਂ ਵਾਪਸ ਭੇਜ ਦਿੱਤਾ ਗਿਆ ਸੀ। ਇਹ ਜਹਾਜ਼ ਸਿੰਗਾਪੁਰ ਤੋਂ ਕਿਰਾਏ ਤੇ ਲਿਆ ਗਿਆ ਸੀ। ਤਿੰਨ ਸੌ ਛਿਹੱਤਰ ਵਿਅਕਤੀ, ਜਿਨ੍ਹਾਂ ਵਿੱਚ ਤਿੰਨ ਸੌ ਚਾਲੀ ਸਿੱਖ ਸਨ, ਚੌਵੀ ਮੁਸਲਮਾਨ ਤੇ ਬਾਰਾਂ ਹਿੰਦੂ, ਕੈਨੇਡਾ ਵੱਲ ਰਵਾਨਾ ਹੋ ਗਿਆ, ਜੋ ਕਿ ਮਈ ਵਿੱਚ ਵੈਨਕੂਵਰ ਦੀ ਬੰਦਰਗਾਹ ਤੇ ਪੁੱਜਿਆ, ਪਰ ਉਸ ਵੇਲੇ ਲਾਗੂ ਨਸਲੀ ਪਾਬੰਦੀਆਂ ਕਾਰਨ ਜਹਾਜ਼ ਵਿੱਚ ਸਵਾਰ ਲੋਕਾਂ ਨੂੰ ਕੈਨੇਡਾ ਦੀ ਧਰਤੀ ਤੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਅਤੇ ਦੋ ਮਹੀਨੇ ਮਗਰੋਂ ਇਹ ਜਹਾਜ਼ ਮੁੜ ਤੋਂ ਭਾਰਤ ਵੱਲ ਰਵਾਨਾ ਹੋ ਗਿਆ। ਸਤੰਬਰ ਉੱਨੀ ਸੌ ਚੌਦਾਂ ਵਿੱਚ ਜਹਾਜ਼ ਦੇ ਕਲਕੱਤਾ ਪੁੱਜਣ ਤੇ ਅੰਗਰੇਜ਼ਾਂ ਨੇ ਇਸ ਦੇ ਮੁਸਾਫਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਸੀ। ਇਸੇ ਘਟਨਾ ਦੀ ਯਾਦ ਦੇ ਵਿੱਚ ਹੁਣ ਕੈਨੇਡੀਅਨ ਪੋਸਟਲ ਵਿਭਾਗ ਵੱਲੋਂ ਸਾਕਾ Komagata Maru ਦੀ ਸੌਵੀਂ ਵਰ੍ਹੇਗੰਢ ਮੌਕੇ ਡਾਕ ਟਿਕਟ ਜਾਰੀ ਕੀਤੀ ਗਈ ਹੈ। ਇਸ ਮੌਕੇ ਐਨ ਆਰ I ਮੰਤਰੀ ਤੇ ਐਮ ਪੀ ਵੀ ਸ਼ਾਮਿਲ ਹੋਏ ਸਨ। ਇਸ ਡਾਕ ਟਿਕਟ ਦੀ ਕੀਮਤ ਢਾਈ ਡਾਲਰ ਰੱਖੀ ਗਈ ਹੈ।